ਬੀਤੀ ਰਾਤ ਬਰਸਾਤੀ ਨਦੀ ਪਾਰ ਕਰਦਿਆਂ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਇੱਕ ਨੌਜਵਾਨ ਦੀ ਕਾਰ ਸਮੇਤ ਰੁੜਨ ਦੇ ਕਾਰਨ ਮੌਤ ਹੋ ਗਈ ਹੈ। ਮਨਪਾਗੀ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਰੂਪਨਗਰ ਦੇ ਨੇੜੇਲੇ ਪਿੰਡ ਲਖੀਮਪੁਰ ਦਾ ਕਾਰ ਸਵਾਰ ਨੌਜਵਾਨ ਸਰੂਪ ਸਿੰਘ ਜੋ ਕਿ ਬੀਤੀ ਸ਼ਾਮ 7:30 ਵਜੇ ਦੇ ਕਰੀਬ ਪਿੰਡ ਸੈਫਲਪੁਰ ਤੇ ਪੜੀ ਦੇ ਦਰਮਿਆਨ ਲੱਗਦੀ ਨਦੀ ਦੇ ਪਾਣੀ ਦੇ ਵਿੱਚ ਗੱਡੀ ਲੈ ਕੇ ਉਤਰਿਆ ਸੀ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਕਾਰ ਬੰਦ ਹੋ ਜਾਂਦੀ ਹੈ ਤੇ ਉਸ ਤੇ ਉਸ ਵੱਲੋਂ ਕਾਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਵੀ ਕੀਤੀ। ਕਾਰ ਦਾ ਦਰਵਾਜ਼ਾ ਖੋਲਿਆ ਗਿਆ ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਸ ਵੇਲੇ ਇਹ ਕਾਰ ਤੇ ਮੁੰਡਾ ਦੋਵੇਂ ਰੁੜ ਜਾਂਦੇ ਨੇ। ਜਾਣਕਾਰੀ ਦੇ ਮੁਤਾਬਕ ਤੁਕਤ ਨੌਜਵਾਨ ਕਮਦੇ ਸلسਲੇ ਤੋਂ ਪਿੰਡ ਗਿਆ ਸੀ। ਨਦੀ ਪਾਰ ਕਰਦਿਆਂ ਹੀ ਉਸ ਵੱਲੋਂ ਕਾਰ ਦੇ ਬੰਦ ਹੋਣ ਕਾਰਨ ਫਸ ਜਾਣ ਦੇ ਕਾਰਨ ਉਸ ਦੀ ਮੌਤ ਹੋ ਗਈ। ਦਰਸਲ ਸਾਥੀ ਨੂੰ فون ਰਾਹੀਂ ਸੂਚਨਾ ਵੀ ਦਿੱਤੀ ਗਈ ਜਦ ਤੱਕ ਪਰ ਕੋਈ ਮਦਦ ਦੇ ਲਈ ਪਹੁੰਚਿਆ ਬਾਣਾ ਵਾਪਰ ਚੁੱਕਿਆ ਸੀ ਸੂਚਨਾ ਮਿਲਦਿਆ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਦੇ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਗੋਤਾਖੋਰਾ ਦੀ ਮਦਦ ਨਾ ਕਾਫੀ ਜੱਦੋ ਜਹਿਦ ਤੋਂ ਬਾਅਦ ਨੌਜਵਾਨ ਦੀ ਲਾਸ਼ ਤੇ ਗੱਡੀ ਬਰਾਮਦ ਕੀਤੀ ਗਈ ਜਿਹਨਾਂ ਨੂੰ ਕਿਸੇਵਲ ਹਸਪਤਾਲ ਰੂਪਨਗਰ ਪਹੁੰਚਾਇਆ ਗਿਆ ਮ੍ਰਿਤਕ ਪਿੱਛੇ ਪਤਨੀ ਤੇ ਇੱਕ ਬੇਟਾ ਤੇ ਬੇਟੀ ਛੱਡ ਗਿਆ ਇਸ ਦਰਦਨਾਕ ਘਾਟ ਸੇ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਤੇ 7:30 ਵਜੇ ਗੱਡੀ ਲੈ ਕੇ ਫੈਕਲੋ ਤੇ ਆਪਣੇ ਸਾਡੀਆਂ ਉੱਥੇ ਭੈਣਾ ਉੱਥੇ ਤੋਂ ਉਹਨਾਂ ਤੋਂ ਆ ਰਿਹਾ ਸੀ ਤੇ ਪਾਣੀ ਇਸ ਗੱਡੀ ਨਦੀ ਚ ਪਾਣੀ ਆ ਗਿਆ ਬਦ ਥੋੜਾ ਜਿਹਾ ਜਿਹਨੇ ਗੱਡੀ ਬਾੜ ਦੀ ਵਿੱਚ ਗੱਡੀ ਬੰਦ ਹੋ ਗਈ ਫਿਰ ਫੋਨ ਵੀ ਕਰਦਾ ਰਿਹਾ ਮਤਲਬ ਬੰਦਿਆਂ ਨੂੰ ਗੱਡੀ ਦੇ ਵਿੱਚ ਤਕਰੀਬਨ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਇਹਦਾ ਗੱਡੀ ਜਦੋਂ ਬੰਦੇ ਬੰਦੇ ਪਹੁੰਚੇ ਮੁੜ ਕੇ ਤਾਂ ਗੱਡੀ ਦਿਖੀ ਨਹੀਂ ਹੈਗੀ ਕਿੰਨੀ ਕੁ ਦੂਰ ਤੋ ਜਾ ਕੇ ਲੱਭੀ ਗੱਡੀ ਅੱਧਾ ਕਿਲੋ ਵੀ ਚਲਾ ਕੇ ਜੀ ਤੇ ਕਿੱਥੇ ਦਾ ਰਹਿਣ ਵਾਲਾ ਸੀ ਅੰਮ੍ਰਿਤਕਲ ਕਿਵੇਂ ਲੱਖ ਵੀ ਗੱਡੀ ਰੇਤੇ ਦੇ ਵਿੱਚ ਫਸ ਗਈ ਕੀ ਹੋਇਆ ਬੰਦੇ ਹੋਗੇ ਤੇ ਜੀ ਪਾਣੀ ਵਿੱਚ ਮਤਲ ਜਾ ਕੇ ਗੱਡੀ ਕੱਢਣੇ ਲੱਗਿਆ ਤਾਂ ਵੀ ਪਾਣੀ ਥੋੜਾ ਹੈ ਗੱਡੀ ਬੰਦ ਹੋ ਗਈ ਲੋਕ ਲੋਕ ਲਾਗੇ ਨਾ ਕੋਈ ਟਾਕੀ ਖੁੱਲੀ ਨਾ ਸ਼ੀਸ਼ਾ ਖੁੱਲਿਆ ਕੋਈ ਕੋਸ਼ਿਸ਼ ਕਰਦਾ ਰਿਹਾ ਫੋਨ ਵੀ ਕਰਦਾ ਰਿਹਾ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਜੇ ਗੱਡੀ ਤੈਰਦੀ ਵੀ ਗਈ ਹੈ 50 ਫੁੱਟ ਉੱਪਰੇ ਉੱਪਰ ਫੇਰ ਵੀ ਫੋਨ ਕਰਦਾ ਰਿਹਾ ਵੀ ਏਕੜ ਏਕੜ ਗੱਡੀ ਹੁਣ ਗਿਰ ਗਈ ਜੀ ਉਹ ਕਿਤੇ 6 ਬੰਦੇ ਜਿਹੜੀ ਉਹ ਗੱਲ ਭੱਜ ਕੇ ਸਾਈਡਾਂ ਪਰ ਗਏਗੇ ਚੱਕੀ ਦੇ ਨਾਲ ਪਰ ਕੋਈ ਫਿਰ ਮੁੜ ਕੇ ਗੱਡੀ ਘਾਤਾ ਜੋ ਡੁੱਬ ਗਈ। ਕੀ ਫਿਰ ਆ ਮੰਗਦੇ ਆ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਮੰਗਦੇ ਆ ਕਿ ਜੇ ਉੱਥੇ ਪ੍ਰਸ਼ਾਸਨ ਕੋਲ ਤਾਂ ਜੇ ਅਸੀਂ ਮੰਗਦੇ ਆ ਵੀ ਚਲੋ ਹੁਣ ਸਾੜਿਆ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ ਵੀ ਬਾਕੀ ਕਿਸੇ ਦਾ ਨਾਂ ਹੋਵੇ ਉੱਥੇ ਜਾਂ ਕੋਈ ਪੂਲੀ ਜਾਂ ਪੁਲ ਜਾਂ ਕੋਈ ਵੀ ਹੈ ਜਾਂ ਕੁਝ ਗਾੜ ਲਾਉਣਾ ਚਾਹੀਦਾ ਉਹਨਾਂ ਨੂੰ। ਕਿਤੇ ਹੋਰ ਦਾ ਇਨਸਾਨ ਨਾ ਹੋਵੇ। ਠੀਕ। ਪ੍ਰਸ਼ਾਸਨ ਨੂੰ ਵੀ ਦੇਖੋ ਵੀ ਸਾਡਾ ਜਿਹੜਾ ਪਿੰਡ ਸੈਂਫਲ ਪਰ ਹੈ। ਤੇ ਦੋ ਨਦੀਆਂ ਦੇ ਵਿਚਾਲੇ ਹੈ ਜੀ ਤੇ ਦੋਏ ਨਦੀਆਂ ਤੇ ਪੁਲ ਨਹੀਂ ਹੈ ਜੀ ਸਾਡਾ ਕੋਈ ਰਿਸ਼ਤੇਦਾਰ ਅਣਜਾਣ ਵਿਅਕਤੀ ਆਉਂਦਾ ਉਹ ਇਹ ਬੰਦੇ ਨੇ ਜਾਣ ਕੇ ਗੱਡੀ ਤਾਂ ਨਹੀਂ ਵਾੜੀ ਜੀ ਆਪਣੀਆਂ ਭੈਣਾਂ ਨੂੰ ਮਿਲਣ ਆਇਆਤਾ ਜੀ ਤੇ نیچے بارش ਹੋਈ ਨਹੀਂ ਉੱਪਰ بارش ਹੋਣ ਕਰਕੇ ਨਦੀ ਆ ਗਈ ਜੀ ਉਹ ਆਪਣਾ ਉਸੇ ਸੁਭਾਅ ਦੇ ਨਾਲ ਗੱਡੀ ਲੈ ਕੇ ਜਾ ਰਿਹਾ ਤੇ ਉਹਦੀ ਗੱਡੀ ਇੱਕਲਾ ਪਾਣੀ ਥੋੜੀ ਜਗ੍ਹਾ ਮ ਇਕੱਠਾਤਾ ਜੀ ਪਾਣੀ ਉਹਦੇ ਅਰੇ ਗੱਡੀ ਉਹਦੀ ਵਿੱਚ ਵੜ ਗਈ ਜੀ ਗੱਡੀ ਉਹਦੀ ਹੜ ਗਈ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੇ ਨਦੀਆਂ ਤੇ ਵੀ ਕਲੀ ਦੀ ਪੁਲ ਲਾਇਆ ਜਾਵੇ ਸਾਡਾ ਪਿੰਡ ਦੋਨਾਂ ਨਦੀਆਂ ਦੇ ਵਿਚਾਲੇ ਹੈ ਜੀ ਰੋਪੜ ਨੂੰ ਜਾਈਏ ਤਾਂ ਵੀ ਨਦੀ ਆਉਂਦੀ ਹੈ ਜੀ ਉਹ ਵੀ ਨਦੀ ਰਹਿਤਾ ਬੰਦ ਇਧਰ ਨੂੰ ਆਈ ਤਾਂ ਵੀ ਨਦੀ ਬੰਦ ਹੈ ਜੀ ਵੀ ਇਹ ਤਾਂ ਜੋ ਕੜਨਾ ਮਰਤ ਪੀ ਵਾਪਰ ਗਈ ਅੱਗੇ ਵਾਸਤੇ ਕਿਸੇ ਡਾਕਤਿਆ ਨੁਕਸਾਨ ਨਾ ਹੋ ਸਕੇ ਜੀ ਪ੍ਰਸ਼ਾਸਨ ਤੁਸੀਂ ਮੰਗ ਕਰਦੇ ਵੀ ਸਾਡੀ ਇੱਕ ਨਦੀ ਤੇ ਪੁਲ ਲਾਇਆ ਜਾਵੇ ਜੀ ਕਿਸੇ ਰਿਸ਼ਤੇਦਾਰ ਬਾਹਰ ਤੋਂ ਆਉਂਦਾ ਜਿਹਨੂੰ ਨਹੀਂ ਪਤਾ ਹੁੰਦਾ ਜੀ ਅਣਜਾਣ ਵਿਅਕਤੀ ਨੂੰ ਵੀ ਪਾਣੀ ਕਿੰਨਾ ਹੈ ਕਿੰਨਾ ਨਹੀਂ ਇਹ ਗੱਲ ਹੈ ਜੀ ਠੀਕ ਬਾਕੀ ਧੰਨਵਾਦ ਹੋਵਾਂਗੇ ਜੀ ਸਰਕਾਰ ਦੇ ਸਾਡੀਆਂ ਮੰਗਨ ਪੂਰੀ ਕੀਤਾ ਜਾਵੇ। ਇਹ ਕਰੀਬ 9:10 ਵਜੇ ਪਾਜੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ 112 ਹੈਲਪਲਾਈਨ ਤੋਂ ਕਿ ਲਵੀ ਆਪਣੇ ਸੈਕਲਪੁਰ ਪਿੰਡ ਲੱਗੇ ਕਿ ਸੂਰਜ ਸਿੰਘ ਬੰਦਰ ਸਮੇਤ ਕਾਰ ਰੁੜ ਗਿਆ ਤੇ ਮੌਕੇ ਤੇ ਕੁਝ ਇੱਥੇ ਕਾਫੀ ਲੋਕ ਇਕੱਠੇ ਹੋਏ ਸੀਗੇ ਸਿਵਲ ਪ੍ਰਸ਼ਾਸਨ ਐਸਟੀਐਮ ਸਾਹਿਬ ਐਕਸ਼ਨ ਮੈਨੇਜ ਉਹਨਾਂ ਦੇ ਸਟਾਫ ਆਈ ਹੋਈ ਸੀਗੇ ਫਿਰ ਕੋਤਾਖੋਰ ਮਂਗਾਏ ਕਰੀਬ ਉੱਥੋਂ 1.5 ਕਿਲੋਮੀਟਰ ਥੱਲੇ ਜਾ ਕੇ ਗੱਡੀ ਫਸੀ ਹੋਈ ਸੀ ਤੇ ਜਿਹੜਾ ਸੂਰਜ ਸਿੰਘ ਸੀਗਾ ਇਹ ਮ੍ਰਿਤਕ ਪਾਇਆ ਗਿਆ ਤੇ ਕਿਹੜੇ ਪਿੰਡ ਤੋਂ ਰਿਲੇਟਡ ਹੈ ਸਾਹਿਬ ਇਹ ਲਕਸ਼ਮੀਪੁਰ ਬੀਤੀ ਰਾਤ ਬਰਸਾਤੀ ਨਦੀ ਪਾਰ ਕਰਦਿਆਂ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਇੱਕ ਨੌਜਵਾਨ ਦੀ ਕਾਰ ਸਮੇਤ ਰੁੜਨ ਦੇ ਕਾਰਨ ਮੌਤ ਹੋ ਗਈ ਹੈ। ਮਨਪਾਗੀ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਰੂਪਨਗਰ ਦੇ ਨੇੜੇਲੇ ਪਿੰਡ ਲਖੀਮਪੁਰ ਦਾ ਕਾਰ ਸਵਾਰ ਨੌਜਵਾਨ ਸਰੂਪ ਸਿੰਘ ਜੋ ਕਿ ਬੀਤੀ ਸ਼ਾਮ 7:30 ਵਜੇ ਦੇ ਕਰੀਬ ਪਿੰਡ ਸੈਫਲਪੁਰ ਤੇ ਪੜੀ ਦੇ ਦਰਮਿਆਨ ਲੱਗਦੀ ਨਦੀ ਦੇ ਪਾਣੀ ਦੇ ਵਿੱਚ ਗੱਡੀ ਲੈ ਕੇ ਉਤਰਿਆ ਸੀ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਕਾਰ ਬੰਦ ਹੋ ਜਾਂਦੀ ਹੈ ਤੇ ਉਸ ਤੇ ਉਸ ਵੱਲੋਂ ਕਾਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਵੀ ਕੀਤੀ। ਕਾਰ ਦਾ ਦਰਵਾਜ਼ਾ ਖੋਲਿਆ ਗਿਆ ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਸ ਵੇਲੇ ਇਹ ਕਾਰ ਤੇ ਮੁੰਡਾ ਦੋਵੇਂ ਰੁੜ ਜਾਂਦੇ ਨੇ। ਜਾਣਕਾਰੀ ਦੇ ਮੁਤਾਬਕ ਤੁਕਤ ਨੌਜਵਾਨ ਕਮਦੇ ਸلسਲੇ ਤੋਂ ਪਿੰਡ ਗਿਆ ਸੀ। ਨਦੀ ਪਾਰ ਕਰਦਿਆਂ ਹੀ ਉਸ ਵੱਲੋਂ ਕਾਰ ਦੇ ਬੰਦ ਹੋਣ ਕਾਰਨ ਫਸ ਜਾਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਦਰਸਲ ਸਾਥੀ ਨੂੰ ਫੋਨ ਰਾਹੀਂ ਸੂਚਨਾ ਵੀ ਦਿੱਤੀ ਗਈ ਜਦ ਤੱਕ ਪਰ ਕੋਈ ਮਦਦ ਦੇ ਲਈ ਪਹੁੰਚਿਆ ਬਾਣਾ ਵਾਪਰ ਚੁੱਕਿਆ ਸੀ। ਸੂਚਨਾ ਮਿਲਦਿਆ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਦੇ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਗੋਤਾਖੋਰਾਂ ਦੀ ਮਦਦ ਨਾਲ ਕਾਫੀ ਜੱਦੋਜਹਿਦ ਤੋਂ ਬਾਅਦ ਨੌਜਵਾਨ ਦੀ ਲਾਸ਼ ਤੇ ਗੱਡੀ ਬਰਾਮਦ ਕੀਤੀ ਗਈ ਜ ਜਨਾਂ ਨੂੰ ਕਿਸੇ ਵੱਲ ਹਸਪਤਾਲ ਰੂਪਨਗਰ ਪਹੁੰਚਾਇਆ ਗਿਆ। ਮ੍ਰਿਤਕ ਪਿੱਛੇ ਪਤਨੀ ਤੇ ਇੱਕ ਬੇਟਾ ਤੇ ਬੇਟੀ ਛੱਡ ਗਿਆ। ਇਸ ਦਰਦਨਾਕ ਘਾਟੇ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਤੇ 7:30 ਵਜੇ ਗੱਡੀ ਲੈ ਕੇ ਸਾਈਕਲੋ ਤੇ ਆਪਣੇ ਸਾਡੀਆਂ ਉੱਥੇ ਭੈਣਾ ਉੱਥੇ ਤੋਂ ਉਹਨਾਂ ਤੋਂ ਆ ਰਹੇ ਸੀ ਤੇ ਪਾਣੀ ਚ ਗੱਡੀ ਨਦੀ ਚ ਪਾਣੀ ਆ ਗਿਆ ਬੱਦ ਥੋੜਾ ਜਿਹਾ ਇਹਨਾਂ ਗੱਡੀ ਬਾੜ ਦੀ ਵਿੱਚ ਗੱਡੀ ਬੰਦ ਹੋ ਗਈ ਫਿਰ ਫੋਨ ਵੀ ਕਰਦਾ ਰਿਹਾ ਮਤਲਬ ਬੰਦਿਆਂ ਨੂੰ ਗੱਡੀ ਦੇ ਵਿੱਚ ਤਕਰੀਬਨ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਇਹਦਾ ਗੱਡੀ ਜਦੋਂ ਬੰਦੇ ਬੰਦੇ ਪਹੁੰਚੇ ਮੁੜ ਕੇ ਤਾਂ ਗੱਡੀ ਦਿਖੀ ਨਹੀਂ ਸੀ ਕਿੰਨੀ ਕੁ ਦੂਰ ਤੋ ਜਾ ਕੇ ਲੱਭੀ ਗੱਡੀ ਅੱਧਾ ਕਿਲੋ ਵੇਟ ਲਾਂਗੇ ਜੀ ਜੇ ਕਿੱਥੇ ਦਾ ਰਹਿਣ ਵਾਲਾ ਸੀ ਅੰਮ੍ਰਿਤਕਲ ਕਿਵੇਂ ਲੱਖੀ ਗੱਡੀ ਰੇਤੇ ਦੇ ਵਿੱਚ ਫਸ ਗਈ ਕੀ ਹੋਇਆ ਪੰਦੇ ਹੋਗੇ ਤੇ ਜੇ ਪਾਣੀ ਵਿੱਚ ਮਤਲ ਜਾ ਕੇ ਗੱਡੀ ਕੱਢਣੇ ਲੱਗਿਆ ਤਾਂ ਵੀ ਪਾਣੀ ਥੋੜਾ ਹੈ ਗੱਡੀ ਬੰਦ ਹੋ ਗਈ ਲੋਕ ਲੋਕ ਲਾਗੇ ਨਾ ਕੋਈ ਟਾਕੀ ਖੁੱਲੀ ਨਾ ਸ਼ੀਸ਼ਾ ਖੁੱਲਿਆ ਕੋਈ ਕੋਸ਼ਿਸ਼ ਕਰਦਾ ਰਿਹਾ ਫੋਨ ਵੀ ਕਰਦਾ ਰਿਹਾ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਜੇ ਗੱਡੀ ਤੈਰਦੀ ਵੀ ਗਈ ਹੈ 50 ਫੁੱਟ ਉੱਪਰ ਉੱਪਰ ਫੇਰ ਵੀ ਫੋਨ ਕਰਦਾ ਰਿਹਾ ਵੀ ਏਕੜ ਏਕੜ ਗੱਡੀ ਹੁਣ ਗਿਰ ਗਈ ਜੀ ਉਹ ਕਿਤੇ 6 ਬੰਦੇ ਜਿਹੜੇ ਉਹ ਗੱਲ ਭੱਜ ਕੇ ਸਾਈਡਾਂ ਪਰ ਗਏਗੇ ਚੱਕੀ ਆ ਨਾਲ ਪਰ ਕੋਈ ਫਿਰ ਮੁੜ ਕੇ ਗੱਡੀ ਦਾ ਹੱਤਾ ਦੁੱਬੇ ਗਈ ਕੀ ਅਬ ਫਿਰ ਆ ਮੰਗਦੇ ਹਾਂ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਮੰਗਦੇ ਹਾਂ ਕਿ ਜੇ ਉੱਥੇ ਪ੍ਰਸ਼ਾਸਨ ਕੋਲ ਤਾਂ ਜੇ ਅਸੀਂ ਮੰਗਦੇ ਆ ਵੀ ਚਲੋ ਹੁਣ ਸਾੜਿਆ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ ਵੀ ਬਾਕੀ ਕਿਸੇ ਦਾ ਨਾਂ ਹੋਵੇ ਉੱਥੇ ਜਾਂ ਕੋਈ ਪੁਲੀ ਜਾਂ ਪੁਲ ਜਾਂ ਕੋਈ ਹੈ ਜਾਂ ਕੁਝ ਗਾੜ ਲਾਉਣਾ ਚਾਹੀਦਾ ਉਹਨਾਂ ਨੂੰ ਕਿਤੇ ਹੋਰ ਦਾ ਇਨਸਾਨ ਨਾ ਹੋਵੇ ਠੀਕ ਪ੍ਰਸ਼ਾਸਨ ਨੂੰ ਵੀ ਦੇਖੋ ਵੀ ਸਾਡਾ ਜਿਹੜਾ ਪਿੰਡ ਸੈਂਫਲ ਪਰ ਹੈ ਤੇ ਦੋ ਨਦੀਆਂ ਦੇ ਵਿਚਾਲੇ ਹੈ ਜੀ ਤੇ ਦੋਏ ਨਦੀਆਂ ਤੇ ਪੁਲ ਨਹੀਂ ਹੈ ਜੀ ਸਾਡਾ ਕੋਈ ਰਿਸ਼ਤੇਦਾਰ ਅਣਜਾਣ ਵਿਅਕਤੀ ਆਉਂਦਾ ਉਹ ਇਹ ਬੰਦੇ ਨੇ ਜਾਣ ਕੇ ਗੱਡੀ ਤਾਂ ਨਹੀਂ ਵਾੜੀ ਜੀ ਆਪਣੀਆਂ ਭੈਣਾਂ ਨੂੰ ਮਿਲਣ ਆਇਆਤਾ ਜੀ ਤੇ نیچے بارش ਹੋਈ ਨਹੀਂ ਉੱਪਰ بارش ਹੋਣ ਵਾਰ ਕੇ ਨਦੀਆਂ ਆ ਗਈ ਜੀ ਉਹ ਆਪਣਾ ਉਸੇ ਸੁਭਾਅ ਦੇ ਨਾਲ ਗੱਡੀ ਲੈ ਕੇ ਜਾ ਰਿਹਾ ਤੇ ਉਹਦੀ ਗੱਡੀ ਇੱਕਲਾ ਪਾਣੀ ਥੋੜੀ ਜਗ੍ਹਾ ਮ ਇਕੱਠਾ ਤਾਂ ਜੀ ਪਾਣੀ ਉਹਦੇ ਅਰੇ ਗੱਡੀ ਉਹਦੀ ਵਿੱਚ ਵੜ ਗਈ ਜੀ ਗੱਡੀ ਉਹਦੀ ਹੜ ਗਈ ਜੀ ਅਸੀਂ ਪ੍ਰਸ਼ਾਸਨ ਦੇੇ ਮੰਗ ਕਰਦੇ ਵੀ ਸਾਡੇ ਨਦੀਆਂ ਤੇ ਵੀ ਕੰਢੀ ਦੀ ਪੁਲ ਲਾਇਆ ਜਾਵੇ ਸਾਡਾ ਪਿੰਡ ਦੋਨਾਂ ਨਦੀਆਂ ਦੇ ਵਿਚਾਲੇ ਹੈ ਜੀ ਰੋਪੜ ਨੂੰ ਜਾਈਏ ਤਾਂ ਵੀ ਨਦੀਆਂ ਆਉਂਦੀ ਉਹ ਬੀਨਦੀ ਰਹਿਤਾ ਬੰਦ ਹੁੰਦਾ ਇੱਧਰੋਂ ਆਈਏ ਤਾਂ ਵੀ ਨਦੀ ਬੰਦ ਆ ਜੀ ਵੀ ਇਹ ਤਾਂ ਜੋ ਕੜਨਾ ਮਰਤ ਪੀ ਵਾਪਰ ਗਈ ਅੱਗੇ ਵਾਸਤੇ ਕਿਸੇ ਦਖਤਿਆਨ ਖਾਨ ਨਾ ਹੋ ਸਕੇ ਜੀ ਪ੍ਰਸ਼ਾਸਨ ਤੁਸੀਂ ਮੰਗ ਕਰਦੇ ਵੀ ਸਾਡੀ ਇੱਕ ਨਦੀ ਤੇ ਪੁਲ ਲਾਇਆ ਜਾਵੇ ਜੀ ਕਿਸੇ ਰਿਸ਼ਤੇਦਾਰ ਬਾਹਰ ਤੋਂ ਆਉਂਦਾ ਜਿਹਨੂੰ ਨਹੀਂ ਪਤਾ ਹੁੰਦਾ ਜੀ ਅਣਜਾਣ ਵਿਅਕਤੀ ਨੂੰ ਵੀ ਪਾਣੀ ਕਿੰਨਾ ਹੈ ਕਿੰਨਾ ਨਹੀਂ ਇਹ ਗੱਲ ਹੈ ਜੀ ਠੀਕ ਬਾਕੀ ਜੀ ਧੰਨਵਾਦ ਹੋਵਾਂਗੇ ਜੀ ਸਰਕਾਰ ਦੇ ਸਾਡੀ ਮੰਗਨ ਪੂਰੀ ਕੀਤਾ ਜਾਵੇ। ਇੱਕ 2:10 ਵਜੇ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ 112 ਹੈਲਪਲਾਈਨ ਤੋਂ ਕਿ ਨਵੀਂ ਆਪਣੇ ਸੈਫਲਪੁਰ ਪਿੰਡ ਲੱਗੇ ਕਿ ਸੂਤ ਸਿੰਘ ਬੰਦਰ ਸਮੇਤਕਾਰ ਰੁੜ ਗਿਆ ਤੇ ਮੌਕੇ ਤੇ ਫਿਰ ਤੇ ਕਾਫੀ ਲੋਕ ਇਕੱਠੇ ਹੋਏ ਸੀਗੇ ਸਿਵਲ ਪ੍ਰਸ਼ਾਸਨ ਐਸਟੀਐਮ ਸਾਹਿਬ ਐਕਸ਼ਨ ਮੈਨੇਜ ਉਹਨਾਂ ਦੇ ਸਟਾਫ ਆਏ ਹੋਏ ਸੀਗੇ ਫਿਰ ਗੋਤਾਖੋਰ ਮਗਾਏ ਕਰੀਬ ਉੱਥੋਂ 1.5 ਕਿਲੋਮੀਟਰ ਥੱਲੇ ਜਾ ਕੇ ਗੱਡੀ ਫਸੀ ਹੋਈ ਸੀ ਤੇ ਜਿਹੜਾ ਸੂਤ ਸਿੰਘ ਸੀਗਾ ਇਹ ਮ੍ਰਿਤਕ ਪਾਇਆ ਗਿਆ ਇਹ ਕਿਹੜੇ ਪਿੰਡ ਤੋਂ ਰਿਲੇਟਡ ਹੈ ਸਾਹਿਬ ਇਹ ਲਕਸ਼ਮੀਪੁਰ ਬੀਤੀ ਰਾਤ ਬਰਸਾਤੀ ਨਦੀ ਪਾਰ ਕਰਦਿਆਂ